ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਨੀ ਹੈ। ਦੋ ਚਾਰ ਸਵਾਲ ਆਏ ਕਿਸਾਨ ਵੀਰਾਂ ਦੇ, ਜਿਹੜੀਆਂ ਆਪਾਂ ਵੀਡੀਓਜ਼ ਤੁਹਾਡੇ ਨਾਲ ਐਨ ਪੀ ਕੇ ਜਿਹੜੀ ਗੋਹ ਸਮੇਂ ਆਪਾਂ ਸਪਰੇਅ ਕਰਨੀ ਹੈ, ਜਿਹਦੇ ਵਿੱਚ ਜਿਹੜੀ ਸਭ ਤੋਂ ਸ਼ਾਨਦਾਰ ਅਤੇ ਬਹੁਤ ਵਧੀਆ ਨਤੀਜੇ ਵਾਲੀ ਐਨ ਪੀ ਕੇ ਜਿਹੜੀ ਤੇਰ੍ਹਾਂ ਜ਼ੀਰੋ ਪੰਤਾਲੀ, ਜਿਹਦੀ ਕਿ ਸਿਫਾਰਸ਼ ਆ ਗੋਹ ਸਮੇਂ ਕਰਨ ਬਾਰੇ ਜਿਹੜਾ ਕਿਸਾਨ ਵੀਰਾਂ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ। ਤਾਂ ਇੱਕ ਸਵਾਲ ਆਇਆ ਕਿ ਇੱਕ ਐਚ ਡੀ ਤੇਰ੍ਹਾਂ ਜ਼ੀਰੋ ਪੰਤਾਲੀ ਹੈ, ਇੱਕ ਜਿਹੜਾ ਤੇਰ੍ਹਾਂ ਜ਼ੀਰੋ ਪੰਤਾਲੀ ਆਮ ਐਨ ਪੀ ਕੇ ਮਿਲ ਰਿਹਾ, ਇਹ 'ਚ ਫਰਕ ਕੀ ਹੈ? ਇਹਦੇ ਬਾਰੇ ਕਿਸਾਨ ਵੀਰਾਂ ਦਾ ਸਵਾਲ ਸੀਗਾ। ਸੋ ਕਿਸਾਨ ਵੀਰੋ, ਇਹ ਹੈਗਾ ਕਿ ਜਿਹੜੀ ਤੇਰ੍ਹਾਂ ਜ਼ੀਰੋ ਪੰਤਾਲੀ ਹੈ ਐਨ ਪੀ ਕੇ, ਜਿਹੜਾ ਤੇਰ੍ਹਾਂ ਜ਼ੀਰੋ ਪੰਤਾਲੀ ਜਿਹੜਾ ਪਹਿਲਾਂ ਤੋਂ ਬਾਜ਼ਾਰ 'ਚ ਆ ਰਿਹਾ, ਉਹਦੇ ਵਿੱਚ ਤੇਰ੍ਹਾਂ ਪਰਸੈਂਟ ਨਾਈਟ੍ਰੇਟ ਨਾਈਟ੍ਰੋਜਨ ਹੈ, ਜ਼ੀਰੋ ਪਰਸੈਂਟ ਫਾਸਫੋਰਸ ਹੈ, ਪੰਤਾਲੀ ਪਰਸੈਂਟ ਜਿਹੜਾ ਪੋਟਾਸ਼, ਪੋਟਾਸ਼ੀਅਮ ਤੱਤ, ਇਹਨੂੰ ਪੋਟਾਸ਼ੀਅਮ ਨਾਈਟ੍ਰੇਟ ਕਹਿੰਦੇ, ਨਾਈਟ੍ਰੇਟ ਨਾਈਟ੍ਰੋਜਨ ਅਤੇ ਨਾਲ ਪੋਟਾਸ਼ੀਅਮ ਮਿਲ ਜਾਂਦਾ। ਤੇਰ੍ਹਾਂ ਜ਼ੀਰੋ ਪੰਤਾਲੀ ਫਰਜ਼ ਕਰ ਲਓ ਜੇ ਇੱਕ ਕਿੱਲੋ ਤੇਰ੍ਹਾਂ ਜ਼ੀਰੋ ਪੰਤਾਲੀ ਆ ਤਾਂ ਉਹ 'ਚੋਂ ਆਪਾਂ ਨੂੰ ਤੇਰ੍ਹਾਂ ਪਰਸੈਂਟ ਇੱਕ ਸੌ ਤੀਹ ਗ੍ਰਾਮ ਜਿਹੜਾ ਹੈਗਾ ਨਾਈਟ੍ਰੇਟ ਨਾਈਟ੍ਰੋਜਨ ਮਿਲ ਗਈ ਅਤੇ ਪੰਤਾਲੀ ਮਤਲਬ ਲਗਭਗ ਲਗਭਗ ਸਾਢੇ ਚਾਰ ਸੌ ਗ੍ਰਾਮ ਦੇ ਕਰੀਬ ਪੋਟਾਸ਼ ਤੱਤ ਮਿਲ ਗਿਆ। ਉਹ ਆਪਾਂ ਸਪਰੇਅ ਕੀਤੀ ਤਾਂ ਉਹਨੇ ਸਾਰਾ ਜਿਹੜਾ ਗੋਹ ਸਮੇਂ ਜਦੋਂ ਆਪਾਂ ਸਪਰੇਅ ਕਰਦੇ ਤਾਂ ਉਹ ਸਾਰਾ ਨਿਚੋੜ ਕੇ ਜਿਹੜਾ ਮਟੀਰੀਅਲ ਸਟੋਰ ਕੀਤਾ ਹੁੰਦਾ, ਭੋਜਨ ਜਿਹੜਾ ਸਟੋਰ ਕੀਤਾ ਹੁੰਦਾ ਬੂਟੇ ਨੇ, ਜਿਹੜਾ ਕਿ ਪਕਾ ਸਮੇਂ ਦਾਣੇ ਦੀ ਭਰਨ ਦੇ ਵਿੱਚ ਮਦਦ ਕਰਦਾ, ਉਹ ਸਾਰਾ ਮਟੀਰੀਅਲ ਨਿਚੋੜ ਕੇ ਦਾਣੇ ਵੱਲ ਨੂੰ ਲੈ ਕੇ ਜਾਂਦਾ। ਜਿਹੜਾ ਤੇਰ੍ਹਾਂ ਜ਼ੀਰੋ ਪੰਤਾਲੀ ਦਾ ਇਹ ਕੰਮ ਹੁੰਦਾ ਅਤੇ ਦਾਣਾ ਜਿਹੜਾ ਕਮਜ਼ੋਰ ਨਹੀਂ ਪੈਣ ਦਿੰਦਾ, ਦਾਣੇ ਦਾ ਵਜ਼ਨ ਵਧੀਆ ਰਹਿੰਦਾ। ਪਲੱਸ ਜਿਹੜਾ ਪੋਲਨ ਗ੍ਰੇਨ ਹੁੰਦਾ, ਪਰ ਪਰਾਗਕਣ ਹੁੰਦਾ, ਉਹਨੂੰ ਸਟਰੈਂਥ ਮਿਲਦੀ ਹੈ। ਜਦੋਂ ਪੋਟਾਸ਼ ਤੱਤ ਨਾਈਟ੍ਰੇਟ ਨਾਈਟ੍ਰੋਜਨ ਦੇ ਨਾਲ ਪੋਟਾਸ਼ ਤੱਤ ਮਿਲਦਾ ਤਾਂ ਉਹਨੂੰ ਸਟਰੈਂਥ ਮਿਲਦੀ ਹੈ। ਜਿਹੜੀਆਂ ਜਿੰਕ ਵਾਲੀਆਂ ਸਪਰੇਆਂ ਆਪਾਂ ਪਹਿਲਾਂ ਕੀਤੀਆਂ ਵੀਆਂ ਹੁੰਦੀਆਂ, ਜਿੰਕ ਦਾ, ਬੋਰਨ ਦਾ ਵੀ ਇਹ ਜਿਹੜਾ ਨਾਲ ਪਰ ਪਰਾਗਕਣਾਂ ਨੂੰ ਸਟਰੈਂਥ ਦੇਣ ਦਾ ਕੰਮ ਹੈ। ਜਿਹੜੀ ਹੈਗੀ ਐਚ ਡੀ ਤੇਰ੍ਹਾਂ ਜ਼ੀਰੋ ਪੰਤਾਲੀ ਪ੍ਰੋਡਕਟ ਆ ਰਿਹਾ, ਉਹ ਵੀ ਤੇਰ੍ਹਾਂ ਪਰਸੈਂਟ ਨਾਈਟ੍ਰੋ ਨਾਈਟ੍ਰੋਜਨ ਆ ਉਹ 'ਚ ਵੀ weight ਬਾਏ weight ਅਤੇ ਜ਼ੀਰੋ ਪਰਸੈਂਟ ਫਾਸਫੋਰਸ ਅਤੇ ਪੰਤਾਲੀ ਪਰਸੈਂਟ ਹੀ ਜਿਹੜੀ ਪੋਟਾਸ਼ ਤੱਤ ਹੈ। ਸੇਮ ਆ, ਮਤਲਬ ਪਰਸੈਂਟੇਜ ਸੇਮ ਆ। ਉਹ 'ਚ ਫਰਕ ਕਿੱਥੇ ਆ? ਜਿਵੇਂ ਇੱਕੀ ਪਰਸੈਂਟ ਜਿੰਕ ਆਉਂਦੀ, ਤੇਤੀ ਆਉਂਦੀ, ਫਿਰ ਚਲੇਟਡ ਆਉਣ ਲੱਗ ਪਈ E D T A chelated zinc ਬਾਰ੍ਹਾਂ ਪਰਸੈਂਟ, ਫਿਰ ਜਿਹੜੀ ਇੱਕ ਸਤਾਰ੍ਹਾਂ ਪਰਸੈਂਟ ਐਚ ਡੀ ਪੀ। ਤਾਂ ਉਹ ਵੱਖ ਵੱਖ ਕੰਟੈਂਟ ਦੇਖੋ, ਵੱਖ ਵੱਖ ਪ੍ਰੋਡਕਟ ਆ ਜਿਹੜੇ ਕੰਪਨੀਆਂ ਵੱਲੋਂ ਬਾਜ਼ਾਰ 'ਚ ਆਉਂਦੇ ਆ। ਜੇ ਫਰਕ ਦੀ ਤੁਸੀਂ ਗੱਲ ਕਰੋ, ਜਿਵੇਂ ਚਲੇਟਡ ਜਿੰਕ ਆ, ਉਹ 'ਚ ਵੀ ਬਾਰ੍ਹਾਂ ਪਰਸੈਂਟ ਜਿਹੜੀ ਚਲੇਟਡ ਜਿੰਕ ਹੈ, ਇੱਕ ਇੱਕੀ ਪਰਸੈਂਟ ਹੈ, ਉਹ ਕਿੱਲੋ ਮਗਰ ਦੋ ਸੌ ਦਸ ਗ੍ਰਾਮ ਆਪਾਂ ਨੂੰ ਜਿੰਕ ਮਿਲਦੀ। ਜਿਹੜੀ ਬਾਰ੍ਹਾਂ ਪਰਸੈਂਟ ਵਾਲੀ ਹੈ ਉਹ ਤੁਸੀਂ ਸੌ ਗ੍ਰਾਮ ਜਾਂ ਦੋ ਸੌ ਗ੍ਰਾਮ ਪਾਉਂਦੇ ਆ ਤਾਂ ਉਹਦਾ ਰੇਟ ਆਪਾਂ ਨੂੰ ਉਨਾ ਪੈ ਜਾਂਦਾ। ਤਾਂ ਜਿਹੜਾ ਇਹਨਾਂ 'ਚ ਵੱਡਾ ਫਰਕ ਹੈ ਉਹ ਹੈਗਾ ਰੇਟ ਦਾ, ਉਹ ਹੈਗਾ ਵੇਟ ਦਾ, ਅਤੇ ਉਹ ਹੈਗਾ ਕਿ ਤੁਸੀਂ ਜਿਹੜਾ ਹੈਗਾ ਖਰਚਾ ਉੱਤੇ ਕਿੰਨਾ ਕੁ ਕਰ ਸਕਦੇ ਹੋ। ਤੁਸੀਂ ਇਹ ਰੇਟ ਵੇਖੋ ਕਿ ਜਿਹੜਾ ਇੱਕ ਕਿੱਲੋ ਤੇਰ੍ਹਾਂ ਜ਼ੀਰੋ ਪੰਤਾਲੀ ਸਾਨੂੰ ਕਿੰਨੇ ਦਾ ਪੈਂਦਾ ਅਤੇ ਜਿਹੜਾ ਅਸੀਂ ਦੂਜਾ ਕਰਦੇ ਹਾਂ ਐਚ ਡੀ ਜਿਹੜਾ ਤੇਰ੍ਹਾਂ ਜ਼ੀਰੋ ਪੰਤਾਲੀ ਆ, ਉਹ ਸਾਨੂੰ ਕਿੰਨਾ ਸਪਰੇਅ ਦੇ ਵਿੱਚ ਕਿੰਨਾ ਖਰਚਾ ਪੈਂਦਾ। ਕੰਟੈਂਟ ਤੁਹਾਨੂੰ ਸੇਮ ਮਿਲਣਾ। ਐਚ ਡੀ ਦੇ ਵਿੱਚ ਹੋ ਸਕਦਾ ਮਟੀਰੀਅਲ ਕੋਈ ਰਿਫਾਈਨ ਕੀਤਾ, ਜਿਵੇਂ ਪਹਿਲੇ ਦੇ ਵਿੱਚ ਥੋੜ੍ਹਾ ਜਿਹਾ ਕਲੋਰਾਈਡ ਕੰਟੈਂਟ ਜਾਂ ਸੋਡੀਅਮ ਕੰਟੈਂਟ ਸੀ ਇੱਕ ਪਰਸੈਂਟ ਡੇਢ ਪਰਸੈਂਟ ਦੇ ਕਰੀਬ, ਤਾਂ ਇਹ ਰਿਮੂਵ ਕੀਤਾ ਹੋ ਸਕਦਾ ਕਿ ਉਹ ਜਿਹੜਾ ਹੈਗਾ ਉਹਦੀ ਥੋੜ੍ਹੀ ਸ਼ੁੱਧਤਾ ਵਧਾਤੀ। ਜਿਵੇਂ ਆਪਾਂ ਕਹਿ ਲਈਏ ਆਉਣ ਵਾਲੇ ਸਮੇਂ 'ਚ ਹੋ ਸਕਦਾ ਆਪਾਂ ਨੂੰ ਦੁੱਧ ਵੀ ਐਚ ਡੀ ਕੁਆਲਿਟੀ ਦਾ ਮਿਲੇ ਬਾਜ਼ਾਰਾਂ ਦੇ ਵਿੱਚੋਂ, ਜਿਹੜਾ ਕਿ ਉਹਨੂੰ ਹੋਰ ਫਿਲਟਰ ਕਰਤਾ ਜਾਂ ਕੋਈ ਹੋਰ ਪਦਾਰਥ ਆਪਾਂ ਨੂੰ ਐਚ ਡੀ ਕੁਆਲਿਟੀ ਦੇ ਵਿੱਚ ਮਿਲਣ। ਤਾਂ ਇਹ ਜਿਹੜਾ ਹੈਗਾ ਬਾਜ਼ਾਰ ਦੇ ਵਿੱਚ ਜਿਹੜੇ ਪ੍ਰੋਡਕਟ ਆ ਵੱਖਰ ਵੱਖਰੇ ਤਰ੍ਹਾਂ ਦੇ ਇਹ ਆਉਂਦੇ ਰਹਿੰਦੇ ਆਉਂਦੇ ਰਹਿੰਦੇ ਆ। ਨਵੇਂ ਜਿਹੜੀਆਂ ਨਵੀਆਂ ਚੀਜ਼ਾਂ ਨੇ, ਨਵੇਂ ਪ੍ਰੋਡਕਟ ਆ, ਉਹ ਬਾਜ਼ਾਰ 'ਚ ਆਈ ਜਾਣੇ ਆ। ਇਹ ਤੁਸੀਂ ਦੇਖਣਾ ਕਿ ਤੁਹਾਡੀ ਜੇਬ ਆ ਉਹ ਕਿੰਨਾ ਕੁ ਵਜ਼ਨ ਚੱਕਦੀ ਹੈ ਜਾਂ ਆਪਾਂ ਨੂੰ ਕਿਹੜੀ ਚੀਜ਼ 'ਚ ਫਾਇਦਾ ਹੁੰਦਾ। ਤਾਂ ਆਪਾਂ ਜੇ ਆਪਾਂ ਨੂੰ ਫਰਜ਼ ਕਰ ਲਓ ਇੱਕੀ ਪਰਸੈਂਟ ਜ਼ਿੰਕ ਸਪਰੇਅ ਕਰਨ 'ਚ ਫਾਇਦਾ ਹੁੰਦਾ, ਆਪਾਂ ਚਲੇਟਡ ਮਹਿੰਗੀ ਲੈ ਕੇ ਕਿਉਂ ਕਰਨੀ, ਆਪਾਂ ਨੂੰ ਕੰਟੈਂਟ ਵੱਧ ਮਿਲਦਾ। ਇਸੇ ਤਰ੍ਹਾਂ ਇਹ ਤੁਹਾਡਾ ਤੇਰ੍ਹਾਂ ਜ਼ੀਰੋ ਪੰਤਾਲੀ, ਜੇ ਤੁਹਾਨੂੰ ਕਿੱਲੋ ਜਾਂ ਦੋ ਕਿੱਲੋ ਤੁਸੀਂ ਸਪਰੇਅ ਕਰਨੀ, ਉਹਦੇ ਨਾਲ ਕੰਪੈਰੀਜ਼ਨ ਕਰੋ ਰੇਟ ਦਾ, ਵਜ਼ਨ ਦਾ, ਕਿਉਂਕਿ ਪ੍ਰੋਡਕਟ ਆ ਜਿਹੜੇ ਆਉਣ ਵਾਲੇ ਟਾਈਮ 'ਚ ਪ੍ਰੋਡਕਟ ਸਾਰੇ ਹੀ ਚੰਗੇ ਹੁੰਦੇ ਆ, ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ। ਪਰ ਤੁਸੀਂ ਇਹ ਦੇਖੋ ਵੀ ਆਪਾਂ ਖਰਚਾ ਆਪਣਾ ਕਿੱਥੇ ਬਚਦਾ ਅਤੇ ਉਨਾ ਹੀ ਫਾਇਦਾ ਲੈ ਕੇ ਜੇ ਆਪਣਾ ਖਰਚਾ ਬਚਦਾ ਤਾਂ ਆਪਾਂ ਉਹੀ ਪ੍ਰੋਡਕਟ ਵਰਤੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।